ਇੱਕ ਹੋਰ ਬੰਦਾ ਨੋਮੀਨੇਟ ਕੀਤਾ ਹੈ, ਸ਼੍ਰੇਆਂਸ਼, ਜਿਹੜਾ ਕਿ ਬੇਸਿਕਲੀ ਬੀਕਾਨੇਰ ਰਾਜਸਥਾਨ ਦਾ ਰਹਿਣ ਵਾਲਾ ਹੈ। ਉਹ ਇਹਦੇ ਵਿੱਚ ਇਹਨਾਂ ਦਾ ਇੱਕ ਮੁੱਖ ਹੈਂਡਲਰ ਸੀ ਜਾਂ ਇਹਨਾਂ ਦਾ ਪੈਸੇ ਧੇਲੇ ਦਾ ਜਿਹੜਾ ਹਿਸਾਬ ਕਿਤਾਬ ਕਰ ਰਿਹਾ ਸੀ। ਇਹ ਵਾਲੇ ਬੰਦੇ ਇੱਥੋਂ ਹੈਰੋਇਨ ਲੈ ਜਾ ਕੇ ਹੋਰ ਸਟੇਟਾਂ ਦੇ ਵਿੱਚ ਅਲੱਗ-ਅਲੱਗ ਜਗ੍ਹਾ ਤੇ ਇਹ ਸਪਲਾਈ ਕਰਦੇ ਸੀ, ਉੱਥੋਂ ਪੈਸੇ ਲੈ ਕੇ ਆਉਂਦੇ ਸੀ। ਐਂਡ ਕਦੀ-ਕਦੀ ਇਹ ਜਿਹੜੀ ਹੈਰੋਇਨ ਦੀ ਖੇਪ ਹੈ, ਇਹ ਖਰੀਦਣ ਵਾਸਤੇ ਵੀ ਅੱਗੇ ਜਿਹੜੇ ਪੈਸੇ ਆ, ਇਹ ਸਾਰਾ ਹਵਾਲਾ ਨੈਟਵਰਕ ਜਿਹੜਾ ਹੈ, ਇਹ ਇਹਨਾਂ ਵੱਲੋਂ ਹੈਂਡਲ ਕੀਤਾ ਜਾਂਦਾ। ਇਹਦੇ ਵਿੱਚ ਤਾਂ ਫਿਲਹਾਲ 20,55,000 ਰੁਪਇਆ ਡਰੱਗ ਮਨੀ ਜਿਹੜਾ ਉਹ ਰਿਕਵਰ ਕੀਤਾ ਗਿਆ, ਜਿਹੜਾ ਕਿ ਸ਼੍ਰੇਆਂਸ਼ ਦੇ ਕੋਲੋਂ ਰਿਕਵਰ ਕੀਤਾ। ਇਹ ਉਹ ਪੈਸੇ ਸੀ ਜਿਹੜੇ ਉਸਨੇ ਇਸ ਨੂੰ, ਜਿਹੜੀ 50 ਕਿਲੋ ਹੈਰੋਇਨ ਆ, ਉਹ ਜਦੋਂ ਉਹਨੇ ਅਗਲੇ ਪੁਆਇੰਟ ਤੇ ਸਪਲਾਈ ਕਰ ਦੇਣੀ ਸੀ, ਉਸ ਤੋਂ ਬਾਅਦ ਇਹ ਵਾਲੇ ਪੈਸੇ ਉਹਨੇ ਨੂੰ ਦੇਣੇ ਸੀ।
ਸਰ, ਇਹ
ਇਹ ਜਿਹੜਾ ਫਾਈਨਲ ਉੱਥੋਂ ਪ੍ਰੋਫਿਟ ਹੈ, ਉਹਦੇ ਵਿੱਚ ਤਾਂ ਇਹ ਅਰਾਊਂਡ 15 ਤੋਂ 20 ਲੱਖ ਪਰ ਪੈਕੇਟ ਦੇ ਹਿਸਾਬ ਨਾਲ ਮਤਲਬ ਪੈਸੇ ਜਿਹੜੇ ਆ ਉਹ ਕਮਾ ਰਹੇ ਨੇ ਤੇ ਪਿੱਛੇ ਜਿਹੜੇ ਉਹ ਸਪਲਾਈ ਕਰ ਰਹੇ ਨੇ ਹਵਾਲਾ ਨੈਟਵਰਕ ਦੇ ਰਾਹੀਂ। ਬਟ ਇਹਨਾਂ ਦਾ ਜਿਵੇਂ ਵਿੱਚ ਪ੍ਰੋਫਿਟ ਜਾਂ ਕੱਟ ਜਾਂ ਸ਼ੇਅਰ ਹੋਰ ਤਰੀਕੇ ਦਾ ਹੁੰਦਾ ਵਾ। ਸੋ ਫਿਲਹਾਲ ਜਿਹੜੀ ਇਹਨੇ ਪੇਮੈਂਟ ਦੇਣੀ ਸੀ, ਪਹਿਲੋਂ ਇਸੇ ਬੰਦੇ ਕੋਲੋਂ ਇਹ 8 ਲੱਖ ਰੁਪਇਆ ਲੈ ਕੇ ਆਇਆ, ਜੋ ਇਹਨੇ ਅਗਲੇ ਬੰਦਿਆਂ ਨੂੰ ਦਿੱਤਾ। ਐਂਡ ਇਹਨੂੰ ਇਹਦੇ ਵਿੱਚ ਹੁਣ ਜਿਹੜਾ ਫਿਲਹਾਲ 25 ਲੱਖ ਰੁਪਇਆ ਮਿਲਣਾ ਸੀ, ਜਿਹਦੇ ਵਿੱਚੋਂ 20,55,000 ਅਸੀਂ ਰਿਕਵਰ ਕਰ ਲਏ। ਇੱਕ ਹੋਰ ਬੰਦਾ ਨੋਮੀਨੇਟ ਕੀਤਾ ਹੈ, ਸ਼੍ਰੇਆਂਸ਼, ਜਿਹੜਾ ਕਿ ਬੇਸਿਕਲੀ ਬੀਕਾਨੇਰ ਰਾਜਸਥਾਨ ਦਾ ਰਹਿਣ ਵਾਲਾ ਹੈ। ਉਹ ਇਹਦੇ ਵਿੱਚ ਇਹਨਾਂ ਦਾ ਇੱਕ ਮੁੱਖ ਹੈਂਡਲਰ ਸੀ ਜਾਂ ਇਹਨਾਂ ਦਾ ਪੈਸੇ ਧੇਲੇ ਦਾ ਜਿਹੜਾ ਹਿਸਾਬ ਕਿਤਾਬ ਕਰ ਰਿਹਾ ਸੀ। ਇਹ ਵਾਲੇ ਬੰਦੇ ਇੱਥੋਂ ਹੈਰੋਇਨ ਲੈ ਜਾ ਕੇ ਹੋਰ ਸਟੇਟਾਂ ਦੇ ਵਿੱਚ ਅਲੱਗ-ਅਲੱਗ ਜਗ੍ਹਾ ਤੇ ਇਹ ਸਪਲਾਈ ਕਰਦੇ ਸੀ, ਉੱਥੋਂ ਪੈਸੇ ਲੈ ਕੇ ਆਉਂਦੇ ਸੀ। ਐਂਡ ਕਦੀ-ਕਦੀ ਇਹ ਜਿਹੜੀ ਹੈਰੋਇਨ ਦੀ ਖੇਪ ਹੈ, ਇਹ ਖਰੀਦਣ ਵਾਸਤੇ ਵੀ ਅੱਗੇ ਜਿਹੜੇ ਪੈਸੇ ਆ, ਇਹ ਸਾਰਾ ਹਵਾਲਾ ਨੈਟਵਰਕ ਜਿਹੜਾ ਹੈ, ਇਹ ਇਹਨਾਂ ਵੱਲੋਂ ਹੈਂਡਲ ਕੀਤਾ ਜਾਂਦਾ। ਇਹਦੇ ਵਿੱਚ ਤਾਂ ਫਿਲਹਾਲ 20,55,000 ਰੁਪਇਆ ਡਰੱਗ ਮਨੀ ਜਿਹੜਾ ਉਹ ਰਿਕਵਰ ਕੀਤਾ ਗਿਆ, ਜਿਹੜਾ ਕਿ ਸ਼੍ਰੇਆਂਸ਼ ਦੇ ਕੋਲੋਂ ਰਿਕਵਰ ਕੀਤਾ। ਇਹ ਉਹ ਪੈਸੇ ਸੀ ਜਿਹੜੇ ਉਸਨੇ ਇਸ ਨੂੰ, ਜਿਹੜੀ 50 ਕਿਲੋ ਹੈਰੋਇਨ ਆ, ਉਹ ਜਦੋਂ ਉਹਨੇ ਅਗਲੇ ਪੁਆਇੰਟ ਤੇ ਸਪਲਾਈ ਕਰ ਦੇਣੀ ਸੀ, ਉਸ ਤੋਂ ਬਾਅਦ ਇਹ ਵਾਲੇ ਪੈਸੇ ਉਹਨੇ ਨੂੰ ਦੇਣੇ ਸੀ।
ਸਰ, ਇਹ
ਇਹ ਜਿਹੜਾ ਫਾਈਨਲ ਉੱਥੋਂ ਪ੍ਰੋਫਿਟ ਹੈ, ਉਹਦੇ ਵਿੱਚ ਤਾਂ ਇਹ ਅਰਾਊਂਡ 15 ਤੋਂ 20 ਲੱਖ ਪਰ ਪੈਕੇਟ ਦੇ ਹਿਸਾਬ ਨਾਲ ਮਤਲਬ ਪੈਸੇ ਜਿਹੜੇ ਆ ਉਹ ਕਮਾ ਰਹੇ ਨੇ ਤੇ ਪਿੱਛੇ ਜਿਹੜੇ ਉਹ ਸਪਲਾਈ ਕਰ ਰਹੇ ਨੇ ਹਵਾਲਾ ਨੈਟਵਰਕ ਦੇ ਰਾਹੀਂ। ਬਟ ਇਹਨਾਂ ਦਾ ਜਿਵੇਂ ਵਿੱਚ ਪ੍ਰੋਫਿਟ ਜਾਂ ਕੱਟ ਜਾਂ ਸ਼ੇਅਰ ਹੋਰ ਤਰੀਕੇ ਦਾ ਹੁੰਦਾ ਵਾ। ਸੋ ਫਿਲਹਾਲ ਜਿਹੜੀ ਇਹਨੇ ਪੇਮੈਂਟ ਦੇਣੀ ਸੀ, ਪਹਿਲੋਂ ਇਸੇ ਬੰਦੇ ਕੋਲੋਂ ਇਹ 8 ਲੱਖ ਰੁਪਇਆ ਲੈ ਕੇ ਆਇਆ, ਜੋ ਇਹਨੇ ਅਗਲੇ ਬੰਦਿਆਂ ਨੂੰ ਦਿੱਤਾ। ਐਂਡ ਇਹਨੂੰ ਇਹਦੇ ਵਿੱਚ ਹੁਣ ਜਿਹੜਾ ਫਿਲਹਾਲ 25 ਲੱਖ ਰੁਪਇਆ ਮਿਲਣਾ ਸੀ, ਜਿਹਦੇ ਵਿੱਚੋਂ 20,55,000 ਅਸੀਂ ਰਿਕਵਰ ਕਰ ਲਏ।